ਹੇ ਮਾਤਾ ਚੈੱਕ ਕਰਨਾ ਨਾ ਉਹਨੂੰpretom ਬਿਨਾ ਪੜੂ ਵੇ ਮੇਰਾ ਹਾਏ ਮੈਂ ਤੇਰੀ ਬਚੀ ਨੂੰ ਕੀ ਆਖਦੇਵਾ ਲਾ ਦੇ ਵੇ ਮੇਰਾ ਬੇਟਾ ਜੀ ਆਇਦੋ ਮਾਰਚ ਦੇ ਵਿੱਚ 6 ਸਾਲ ਹੋਣੇ ਆ ਮੇਰੇ ਕੋਲੋਂ ਗਏ ਨੋ ਜੀ ਪੜਾਈ ਵਾਸਤੇ ਨੌਂ ਤੇ ਖਰਚਾ ਕਰਕੇ ਭੇਜੇ ਸੀ ਨਾਲ ਮੁੰਡਾ ਮਗਰ ਚਲਿਆ ਗਿਆ ਸੀ 6 ਸਾਲ ਮਾਰਚੇ ਚ ਹੋਣੇ ਸੀ ਮੁੰਡਾ ਗਏ ਨੂੰ ਮulti ਪਹਿਲਾਂ ਗਈ ਸੀ ਬੀਟੀ ਪਹਿਲਾਂ ਗਈ ਸੀ ਕੋ ਦਰਤ ਵੱਲੋਂ ਪੜਾਈ ਵੀ ਲੇਟ ਹੋ ਗਈ ਵਰਕ ਪਰਮਿਟ ਵੀ ਹੁਣ ਇਸ ਟਾਈਮ ਤੇ ਉਹਦਾ ਖਤਮ ਹੋ ਚੁੱਕਾ ਸੀ ਅਜੇ ਲਾਇ ਨੂੰ ਸਾਲ ਹੋ ਗਿਆ ਸੀ ਉਹਦਾ ਵਰਕ ਪਰਮਿਟ ਵੀ ਨਹੀਂ ਸੀ ਅਜੇ ਆਇਆ ਕਾਮਕਾਰ ਉਹਦਾ ਕਰਤਾ ਸੀ ਪਾਰ ਇਸ ਟਾਈਮ ਤੇ ਚਾਂਚਾ ਕੋਲ ਇਹ ਨਾਲ ਬੁਖਾਰ ਦੇ ਕੰਮ ਹੋਣ ਦੇ ਕਾਰਨ ਪਤਾ ਨਹੀਂ ਸਾਨੂੰ ਕੀ ਬਣਿਆ ਡਾਕਟਰ ਦੇ ਹਸਪਤਾਲ ਦਾਖਲ ਕਰਵਾਇਆ ਹੈ ਟ੍ਰੀਟਮੈਂਟ ਚੱਲੇ ਆ ਪਰ ਉਹਨੂੰ ਆਰਾਮ ਨਹੀਂ ਆਇਆ ਸਾਨੂੰ ਪਤਾ ਨਹੀਂ ਕੀ ਬਣ ਗਿਆ ਹਸੇ ਲੁੱਟੇ ਭੱਟੇ ਗਏ ਆ ਬੜੇ ਚਾਵਾ ਭੇਜਿਆ ਸੀ ਬੜੇ ਚਾਵਾ ਦੇ ਨਾਲ ਸਦਰਾਂ ਨਾਮ ਹੈ ਡੱਬੇ ਵੰਡ ਵੰਡ ਖੁਸ਼ੀਆਂ ਦੇ ਨਾਲ ਘਰੋਂ ਤੋਰਿਆ ਸੀ ਅੱਜ ਮੇਰਾ ਪਤਾ ਨਹੀਂ ਕਿਵੇਂ ਢੱਬੇ ਆਜ ਬੰਦ ਹੋ ਗਏ ਹੋਣਾ ਮੈਂ ਲੁੱਟੀ ਗਈ ਮਲਖਾ ਮੈਂ ਮਾਰੀ ਗਈ ਮਲਖਾ ਮੇਰਾ ਕੁਛ ਨਹੀਂ ਰਿਹਾ ਦਾ ਮੇਰੇ ਬਲੇ ਢੱਕਾ ਨਹੀਂ ਰਿਹਾ ਮੈਂ ਮਰ ਗਈ ਲੋਕੋ ਮੈਂ ਮਰ ਗਈ ਬੋਡੀ ਲੈਣ ਵਾਸਤੇ ਕਹਿ ਰਹੇ ਗੱਲ ਕਰ ਰਹੇ ਹੋ ਕੀ ਲੱਗਦਾ ਵੀ ਬੋਡੀ ਇਧਰ ਮੰਗਵਾ ਸਕੋਗੇ ਤੁਸੀਂ ਕੀ ਮੰਗ ਰਹੇ ਹੋ ਅਸੀਂ ਮੰਗੇ ਹੋ ਕਰਦੇ ਆ ਸਾਡੀ ਹੈਲਪ ਕਰੋ ਅਸੀਂ ਆਪਦੇ ਪੁੱਤ ਦੀ ਬੋਡੀ ਲਿਆ ਸਕੀਏ ਜੋ ਕਿ ਅਸੀਂ ਉਹਦੇ ਬੈਲ ਤਾ ਸਕੀਏ ਹਸਪਤਾਲ ਦਾ ਬੈਲ ਬਹੁਤ ਵੱਡੇ ਬਣੇ ਹੋਏ ਆ ਤੇ ਸਾਡੇ ਕੋਲੇ ਸਾਡੇ ਪੁੱਤ ਦੀ ਅਸੀਂ ਸੂਰਤ ਵੇਖ ਸਕੀਏ ਲਿਆ ਕੇ ਆਪਦੇ ਹੱਥੇ ਛਿਸ਼ਕਾਰ ਕਰ ਸਕੀਏ ਸਾਨੂੰ ਅੱਜ ਤੋਂ 6 ਸਾਲ ਪਹਿਲਾਂ ਦਾ ਮਾਂ ਦੇ ਸੀਨੇ ਨਾਲ ਵਿਚ ਗਿਆ ਪੁੱਤ ਮਾਂ ਲੀਆਂ ਆਂਦਰਾ ਆ ਜੀ ਠਾ ਠਾ ਮਾਰ ਮਾਰ ਹੁੰਦੀਆਂ ਐ ਮਾਂ ਕੁਛ ਕਹਿ ਨਹੀਂ ਸਕਦੀ ਐ ਦੀ ਉਤ ਮਾਂ ਆਉਦੀ ਪੋਤ ਨੂੰ ਆਣੀ ਮੈਂ ਸੀਨੇ ਨਾਲ ਲਾ ਲ ਮੁਕਦੂ ਆਏ ਰੱਬਾ ਗੱਲ ਕਦੋਂ ਹੀ ਸੀ ਆਈ ਰੱਬਾ ਗੱਲ ਕਰਨਾ ਤੇ ਗੱਲ ਕਦੋਂ ਗੱਲ ਹੋਈ ਸੀ ਮੁੰਡੇ ਨਾਲ ਮੇਰੇ ਨਾਲ ਮੰਗਲਵਾਰ ਸਵੇਰ ਗੱਲ ਹੋਈ ਸੀ ਮੇਰਾ ਪੁੱਤ ਬਦਿਆ ਗੱਲਾਂ ਕਰਦਾ ਸੀ ਉਹਨੂੰ ਇੱਕ ਥੋੜਾ ਜਿਹਾ ਬੁਖਾਰ ਤੇ ਗਲਾ ਖਰਾਬ ਹੋਇਆ ਸੀ ਵਾਸ ਉਸੇ ਦੇ ਖਰਾਬ ਹੋਣ ਕਾਰਨ ਉਹਨੂੰ ਸਾਨੂੰ ਆਇ ਲੱਗਿਆ ਜਿਵੇਂ ਉਹਨੂੰ ਕਮਜ਼ੋਰੀ ਹੋਈ ਹੁੰਦੀ ਆ ਹਸਪਤਾਲ ਲੈ ਕੇ ਗਏ ਹਾ ਹਸਪਤਾਲ ਵਾਲਿਆਂ ਨੇ ਪਤਾ ਨਹੀਂ ਕੀ ਟ੍ਰੀਟਮੈਂਟ ਕੀਤਾ ਉਹਦੀ ਲੱਤ ਬਹੁਤ ਜ਼ਿਆਦਾ ਸੁੱਜ ਗਈ ਉਹਰੇ ਸਾਰੇ ਲੱਤਾਂ ਦੇ ਵਿੱਚ ਪਿੰਡੇ ਤੇ ਖੂਨ ਖੜ ਗਿਆ ਕਹਿੰਦੇ ਗੰਡਾ ਵਾਜਗਾ ਉਹਨਾਂ ਨੇ ਉਸ ਤੋਂ ਬਾਅਦ ਉਹਦਾ ਟ੍ਰੀਟਮੈਂਟ ਕੀਤਾ ਕਹਿੰਦੇ ਅਸੀਂ ਸਰਜਰੀ ਕਰਦੇ ਹਾਂ ਸਰਜਰੀ ਨਾਲ ਇਹਦੀ ਲੱਤ ਦਾ ਖੂਨ ਚੱਲ ਫੋ ਉਹਨਾਂ ਨੇ ਸਾਰੇ ਸਰੀਰ ਦੀ ਸਰਜਰੀ ਕਰਤੀ ਪਰ ਮੇਰਾ ਪੁੱਤ ਮੂੰਹ ਵਿੱਚ ਨਾਲੀਆਂ ਲਾਤੀਆਂ ਹਰ ਇੱਕ ਚੀਜ਼ ਦੇ ਨਾਲੀਆਂ ਲੱਗੀਆਂ ਪਰ ਮੇਰਾ ਪੁੱਤ ਬੋਲਿਆ ਨਹੀਂ ਮੇਰਾ ਪੁੱਤ ਬੋਲਿਆ ਨਹੀਂ ਮੇਰਾ ਪੁੱਤ ਉਥੇ ਹੀ ਖਤਮ ਹੋ ਗਿਆ ਉਥੇ ਹੀ ਖਤਮ ਹੋ ਗਿਆ ਸਰਨਾ ਹਰਜਿੰਦਰ ਸਿੰਘ ਹਰਜਿੰਦਰ ਜੀ ਬੇਟਾ ਕਦੋਂ ਗਿਆ ਸੀ ਬਾਹਰ ਕਿੱਥੇ ਗਿਆ ਸੀ ਇਹ ਵੀ ਮੇਰਾ ਬੇਟਾ ਗਿਆ ਸੀਗਾ 2018 ਦੇ ਵਿੱਚ ਪਹਿਲੋਂ ਤਾਂ ਵਿਆਹ ਕੀਤਾ ਮਤਲਬ ਖਾਟਾ ਪਾਣੀ ਵਾਵਾ ਕੀਤਾ ਸੀ 30-35 ਲੱਖ ਰੁਪਇਆ ਲਾਇਆ ਉਹ ਦੋ ਹੀ ਚਲ ਰੋਟੀ ਰੋਟੀ ਕਮਾਊਗਾ ਪੂਰਾ ਸਾਲ ਹੋ ਜਾਹਰਾ ਹੋਊਗਾ ਤੇ ਹੱਥ ਨਾਲ ਕਰਕੇ ਅਸੀਂ ਮੜ ਕੇ ਚੱਲ ਟੰਗੇ ਟੁਗੇ ਦਾ ਬੰਦਾ ਕੱਟਦਾ ਹੀ ਆ ਮੜ ਕੇ ਉੱਥੇ ਜਾ ਕੇ ਕੰਮ ਕੋਲੋਂ ਬਟੇ ਜਿਵੇਂ ਚੱਲਦੇ ਆ ਹੌਲੀ ਹੌਲੀ ਮੜਾ ਜ ਹੁਣ ਸੈੱਟ ਹੋਣ ਲੱਗਾ ਸੀਗਾ ਸੈੱਟ ਹੋਣ ਲੱਗਾ ਸੀ ਤੇ ਬਾਹਰ ਪ੍ਰੋਬਲਮ ਆ ਗਈ ਹੁਣ ਢਿੱਲਾ ਹੋ ਗਿਆ ਇੱਕਦਾਂ ਵੀ ਤੇ ਦੋ ਦਿਨ ਉਹਦੇ ਲਾ ਚੱਲਿਆ ਕਰਕੇ ਉਹਦੀ ਡੈਕ ਹੋ ਗਈ ਕਿੰਨੀ ਕੰਮ ਨਹੀਂ ਕਰਦਾ ਵੀ ਜੀ ਉੱਥੋਂ ਕਮੀ ਆ ਟ੍ਰੈਲੇਟ ਵਾਲੇ ਦਾ ਸੀਗਾ ਪਹਿਲਾਂ ਕਿਉਂਦਾ ਸੀਗਾ ਉਹ ਕੰਪਨੀ ਵਾਲਾ ਦਾ ਮੜਕੇ ਵਾਲੇ ਹਾਲੀਵੁੱਡ ਕਰਕੇ ਆਵਦਾ ਲੈ ਲੈ ਸੀਗਾ ਤੇ ਇੱਕ ਵਾਸ਼ ਦਾ ਕੰਮ ਸੀ ਉਹ ਟਰੱਕਾਂ ਤੋਂ ਕਾਹੜਾ ਕਿਹੜੀ ਜਗ੍ਹਾ ਕਿਹੜੀ ਸੀਗਾ ਬ੍ਰੈਂਟਨ ਚ ਸੀਗਾ ਉਹ ਯੂ ਜਿੱਕੜੀ ਆਈ ਸੀ ਜਿੱਕੜੀ ਆ ਮਖ ਜਿਹੜੇ ਖਾਂਸੀ ਦਾ ਕੰਮ ਦਾ ਆਈ ਸੀ ਪਹਿਲੋਂ ਤਾਂ ਤੇ ਮੜਾ ਜਿਹਾ ਚੱਕਰ ਜਾਇਆ ਚਲ ਹਸਪੀਟਲ ਲੈ ਕੇ ਉੱਥੇ ਉਹਨਾਂ ਨੂੰ ਰੱਖਿਆ ਪਰ ਨਹੀਂ ਪਜ ਸਕਿਆ ਉਹ ਫਿਰ ਕੀ ਹੈਲਥ ਕੇਅਰ ਸੀਗਾ ਕਿ ਮੈਨੂੰ ਖਰਚ ਆਇਆ ਇੱਥੇ ਉਹ ਕਿ ਖਰਚਾ ਵਾਵਾ ਆ ਗਿਆ ਕਿ ਮੈਂ ਤਾਂ ਪੂਰੀ ਨਹੀਂ ਜਾਣਕਾਰੀ ਹੈ ਨਹੀਂ ਕਿੰਨਾ ਆਇਆ ਹੈ ਹੈਲਥ ਕਾਰਡ ਕੋਈ ਮੰਤਰੀ ਇਸ ਬਾਰੇ ਹੈ ਨਹੀਂ ਲੋਕ ਬੋਡੀ ਐਕਸਪਾਇਰ ਸੀ ਹੈਲਥ ਕਾਰਡ ਉਹ ਤੇ ਬੋਡੀ ਜੇਰਾ ਬੋਡੀ ਹੋ ਰਿਹਾ ਹੋਈ ਕੋਸ਼ਿਸ਼ ਕਰਦੇ ਵੀ ਸਾਡੀ ਕੋਈ ਹੈਲਪ ਕੀਤੀ ਜਾਵੇ ਇੱਥੇ ਬਗਾ ਸਕੀਏ ਸਾਨੂੰ ਮਤਲਬ ਮੌਤ ਹੋਣ ਤੋਂ ਤਿੰਨ ਚਾਰ ਦਿਨ ਪਹਿਲਾਂ ਲਗਭਗ ਵੀਜੇ ਤੋਂ ਗੱਲ ਹੋਈ ਸੀ ਉਦੋਂ ਥੋੜਾ ਜਿਹਾ ਉਹਨਾਂ ਨੂੰ ਮਤਲਬ ਜੁਕਾਮ ਜੁਕੂ ਵਗੈਰਾ ਰਹੀ ਹੈ ਤੇ ਜੁਕਾਮ ਵਗੈਰਾ ਤੋਂ ਤੇ ਮਤਲਬ ਜਿਵੇਂ ਆਪਾਂ ਘਰੇ ਕੋਈ ਚੀਜ਼ ਦਾ ਨਿਆ ਨੋਰਮਲ ਤੇ ਮੈਡੀਕਲ ਨੋਰਮਲ ਜੁਕਾਮ ਆ ਫਿਰ ਉਦੋਂ ਅਗਲੇ ਦਿਨੋਂ ਥੋੜਾ ਜਿਹਾ ਗਲਾ ਗੁਲਾ ਜਿਆਦਾ ਖਰਾਬ ਹੋ ਗਿਆ ਤੇ ਗਲਾ ਖਰਾਬ ਹੋਣ ਤੋਂ ਬਾਅਦ ਮਤਲਬ ਕੁਝ ਖਾਦਾ ਨਹੀਂ ਜਾ ਰਿਹਾ ਸੀਗਾ ਤੇ ਲਗਭਗ ਸ਼ਾਮ ਨੂੰ ਹਸਪੀਟਲ ਦਾ ਮਤਲਬ ਚਲੇ ਗਏ ਕਿ ਸੀ ਕਿੜਦਾ ਭਾਈ ਦਾ ਜਿਵੇਂ ਹੁੰਦਾ ਇਦਾਂ ਸੀਗਾ ਮਤਲਬ ਹਸਪੀਟਲ ਚਲੇ ਗਏ ਉਹਨਾਂ ਨੇ ਮਤਲਬ ਜੋ ਚੈੱਕਅਪ ਕੀਤਾ ਵੀ ਕਹਿੰਦੇ ਵੀ ਥੋੜੀ ਜਿਹੜੇ ਤਾਂ ਬਲੱਡ ਸਰਕੂਲੇਸ਼ਨ ਆ ਵੀ ਉਹ ਸਲੋ ਆ ਇਹ ਕਰਕੇ ਵੀ ਸੀ ਕਿੜਦਾ ਭਾਈ ਦਾ ਫਿਰ ਉਹਨਾਂ ਨੇ ਮਤਲਬ ਉਹਨਾਂ ਲੱਤਾਂ ਦੇ ਮਤਲਬ ਬਲੱਡ ਸਰਕੂਲੇਸ਼ਨ ਉਹ ਸਹੀ ਜਾਂਦੇ ਮਸ਼ੀਨ ਵਗੈਰਾ ਜੁ ਲਾਈਆਂ ਇੱਕ ਲੱਗ ਲੱਗ ਤੇ ਤਾਂ ਉਹਦੇ ਮਤਲਬ ਸਹੀ ਲੱਗੀ ਇੱਕ ਦੇ ਮਤਲਬ ਸਹੀ ਹੋਈ ਉਹਨਾਂ ਨੂੰ ਨਹੀਂ ਲੱਗੀ ਕਿ ਕੋਈ ਮਿਸਟੇਕ ਹੋਈ ਹੈ ਤਾਂ ਉਹਦੇ ਮਤਲਬ ਫੋਜ ਬਹੁਤ ਜ਼ਿਆਦਾ ਗਈ ਜਿਵੇਂ ਖਟਨ ਤੇ ਆ ਗਈ ਮਤਲਬ ਇਦਾਂ ਹੋ ਗਿਆ ਸੀਗਾ ਤੇ ਫਿਰ ਮਤਲਬ ਦੋ ਦਿਨ ਮਤਲਬ ਸਹੀ ਰਹੇ ਉਹਦੇ ਦੂਜੇ ਦਿਨ ਮਤਲਬ ਕਹਿੰਦੇ ਸੀ ਵੀ ਹੁਣ ਲੱਤ ਦੀ ਸਰਜਰੀ ਕਰਨੀ ਪਊਗੀ ਕਿ ਜ਼ਿਆਦਾ ਹੋ ਗਈ ਸਰਕੂਲੇਸ਼ਨ ਉਹਦਾ ਸਾਰਾ ਰੁਕ ਗਿਆ ਸੀ ਲੱਤਾਂ ਫਿਰ ਉਹ ਸਰਜਰੀ ਕੀਤੀ ਫਿਰ ਉਹ ਖੂਨ ਲੋਕਣ ਕਰਕੇ ਉਹਦੇ ਕਲਾਊਡ ਵਗੈਰਾ ਬਣ ਗਏ ਸੀਗੇ ਫੂਨ ਦੇ ਲੱਤ ਦੇ ਉਹ ਫਿਰ ਕਲਾਊਡ ਦਾਹ ਨੂੰ ਜਾਣ ਲੱਗੇ ਫਿਰ ਉਹਨਾਂ ਨੇ ਹਾਰਟ ਦੀ ਸਰਜਰੀ ਕੀਤੀ ਕਲਾਊਡ ਫੂਨ ਕਰਕੇ ਹੀ ਬਸ ਫਿਰ ਜਦੋਂ ਹਾਰਟ ਦੀ ਸਰਜਰੀ ਕੀਤੀ ਫਿਰ ਉਸ ਤੋਂ ਬਾਅਦ ਤੋਂ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਉਸ ਤੋਂ ਬਾਅਦ ਨਹੀਂ ਕੋਈ ਬੋਲੇ ਕਿੰਨੇ ਦਿਰ ਹੋ ਗਏ ਨੂੰ ਇਹਨੂੰ ਕਹਿੰਦਾ ਗਿਆ 18 ਚ ਗਏ ਸੀ ਇਹ ਜਿਵੇਂ 6 ਸਾਲ ਹੋ ਗਏ ਸੀ ਚੜੀ ਜਗ ਰਹਿੰਦੇ ਸੀ ਬ੍ਰੈਂਟਨ ਰਹਿੰਦੇ ਸੀ ਤੇ ਅਚਾਬੀ ਹੋਈ ਹੈ ਹਾਂਜੀ ਮੈਰਿਜ ਹੋਈ ਵੀ ਸੀਗੀ ਤੇ ਇੱਕ ਨਵੀਂ ਬੇਟੀ ਹੈ ਜੀ 3 ਸਾਲ ਦੀ। ਪਹਿ ਵੀ ਨਾਲ ਸੀ ਉਹ ਤੇ ਹਾਂਜੀ ਬਾਈ ਨਾਲ ਹੀ ਸੀ ਉਹ। ਕੰਮ ਕੀ ਕਰਦੇ ਸੀ ਉਹ ਤੇ ਮਤਲਬ ਉਹਨਾਂ ਦਾ ਟਰੱਕ ਚਲਾਉਂਦੇ ਸੀ ਆਪ ਦਾ ਟਰੱਕ ਵਗੈਰਾ ਪਾਇਆ ਹੋਇਆ ਸੀਗਾ। ਇੱਕ ਬਿਜ਼ਨਸ ਮਤਲਬ ਟਰੱਕ ਵਾਸ਼ ਵੈਕਿੰਗ ਜਿਹਾ ਕਰਦਾ ਉਹ ਵੀ ਚਲਾਇਆ ਹੋਇਆ ਸੀ। ਇਹਨੂੰ ਬੋਡੀ ਉਹਨਾਂ ਵੀ ਇੱਧਰ ਲੈ ਆਣੀ ਹਾਂਜੀ ਅਸੀਂ ਇੱਧਰ ਲਿਆਉਣਾ ਚਾਹੁੰਦੇ ਸੀ ਮੰਗ ਕਰਦੇ ਸੀ ਚੌੜੀ ਲੌਂਚ ਸਾਡੀ ਹੈਲਪ ਕੀਤੀ ਹੈ ਜੀ।